ਹਲੋ ਪਿਆਰਿਓ, ਗੀਜ਼ਰ ਆਪਾਂ ਕਰਤਾ ਹੁਣ ਤੇ ਅੱਜ ਅੱਜ ਅੱਖ ਸੱਤ ਸਵਾ ਸੱਤ ਖੁੱਲੀ ਆ, ਕਿਉਂਕਿ ਕੱਲ੍ਹ ਫਿਰ ਥੱਕੇ ਹੋਏ ਸੀ। ਇੱਕ ਤਾਂ ਵਧੀਆ, ਇੱਕ ਜਦੋਂ ਇਹੋ ਜਿਹਾ ਕਮਰਾ ਮਿਲ ਜੇ ਫਿਰ ਮੱਲੋ ਮੱਲੀ ਟਾਈਮ ਲੱਗਦਾ ਗਾ। ਚਲੋ ਜੀ, ਹੁਣ ਵੀਡੀਓ ਵੂਡੀਓ ਚਾੜ ਕੇ ਤੇ ਉਹ ਕਰਕੇ ਵੀਡੀਓ ਪਾ ਕੇ YouTube ਤੇ। ਪਿਆਰਿਓ, ਰਾਤ ਇਹ ਦਿਖੇ ਨਹੀਂ ਹੋਣੇ ਤੁਹਾਨੂੰ ਚੱਜ ਨਾ। ਇੱਥੇ ਰੁਕੇ ਸੀ ਆਪਾਂ, ਆਹ ਕਮਰੇ ਨੇ ਇੱਕ ਸੌ ਦੋ, ਫਿਰ ਇੱਧਰ ਇੱਕ ਸੌ ਇੱਕ, ਇੱਕ ਇੱਕ ਸੌ ਤਿੰਨ, ਇਹ ਕਮਰੇ ਨੇ। ਤੇ ਇੱਧਰ ਹਾਲ ਆ ਬਹੁਤ ਵੱਡਾ, ਜਿਹੜਾ ਰਾਤ ਦਿਖਾਇਆ ਸੀ। ਆਪਾਂ ਇਹ 'ਚ ਰੁਕੇ ਸੀ ਇੱਕ ਸੌ ਦੋ 'ਚ। ਆਹ ਲਓ, ਆ ਪਿੱਛੇ ਬਾਈਆਂ ਦਾ ਵਿਹੜਾ, ਇੱਥੇ ਧੁੱਪ ਸੇਕਣੀ ਬਹਿ ਕੇ, ਹੋਰ ਕੁਛ ਕਰਨਾ, ਠੀਕ ਆ। ਉਹ ਪਿੱਛੇ ਤੱਕ ਦੇਖੋ ਕਿੱਡਾ ਪਿਆ ਖਾਲੀ। ਇਹ ਜਿਵੇਂ ਆਪਾਂ ਪਹਾੜਾਂ 'ਚ ਨਹੀਂ ਜਾਂਦੇ, ਪਹਾੜਾਂ ਦੇ ਵਿੱਚ ਹੋਟਲ ਦੇ ਪਿੱਛੇ ਲਾਉਣ ਹੁੰਦਾ ਬੈਠਣ ਨੂੰ, ਉਹ ਹਿਸਾਬ ਕਿਤਾਬ ਆ। ਦੇਖੋ, ਆਹ ਹੋਟਲ ਆ, ਉਹ ਮੇਨ ਹਾਈਵੇ ਆ, ਉਹ ਟਰੱਕ ਜਾਂਦਾ। ਆਹ ਪਿੱਛੇ ਖੇਤ ਨੇ, ਆ ਬੇਲੀ ਪਿਆ ਖੇਤ ਹਲੇ। ਆਹ ਕਿਸੇ ਦਾ ਘਰ ਆ, ਉਹ ਦੇਖੋ ਮੈਸੀ ਖੜਾ। ਇਹ ਸੱਚ ਇਹਨਾਂ ਦਾ ਹੀ ਆ। ਹਾਂ, ਇਹ ਕਹਿੰਦੇ ਸੀ ਪਿੱਛੇ ਸਾਡਾ ਘਰ ਆ ਹੋਟਲ ਵਾਲੇ। ਬਹੁਤ ਚੱਲਦਾ ਇਹ ਰੋਡ ਪਿਆਰਿਓ, ਰਾਤ ਨੂੰ ਨਾ ਚੱਲੀ ਗਿਆ, ਬਾਜਾਂ ਸੁਣੀ ਗਈਆਂ ਟਰੱਕਾਂ ਦੀਆਂ, ਕਿਉਂਕਿ ਮੇਨ ਰੋਡ ਆ, ਅੱਗੇ ਅਜਮੇਰ ਨੂੰ ਜਾਂਦਾ ਗਾ ਇਹ, ਆਪਣਾ ਪੁਸ਼ਕਰ ਨੂੰ ਜਾਂਦਾ ਗਾ। ਤੇ ਆਹ ਲਓ ਪਿਆਰਿਓ, ਪੌਣੇ ਨੌ ਹੋ ਗਏ ਆ। ਭਾਈ ਸਾਹਿਬ ਉੱਠ ਆ ਗਏ ਸੀਗੇ ਆਪਣੇ ਕੋਲ, ਜਿਹੜੇ ਮਾਲਕ ਨੇ, ਤੇ ਗੱਲਾਂ ਬਾਤਾਂ ਕਰਦੇ ਰਹੇ ਹੁਣ ਅੱਧਾ ਘੰਟਾ। ਤੇ ਹੁਣ ਉਹ ਅੰਦਰ ਬੰਦਿਆਂ ਨੂੰ ਉਠਾਉਣ ਗਏ ਨੇ, ਕਹਿੰਦੇ ਚਾਹ ਚੂ ਬਣਾ ਲੈਂਦੇ ਆ, ਚਾਹ ਪੀਂਦੇ ਆ, ਫਿਰ ਫਿਰ ਮੈਂ ਵੀ ਨਿਕਲ ਲਾਂਗਾ ਚਾਹ ਚੂ ਪੀ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਪਣਾ ਇੱਥੇ ਬੈਠੇ ਆ, ਤੁਹਾਨੂੰ ਦੱਸਿਆ ਸੀ ਰਾਤ ਜਿੱਥੇ ਰੁਕੇ ਸੀ ਢਾਬੇ ਤੇ। ਆ ਸਾਹਮਣੇ ਉਹ ਧੁੱਪ ਵਾਲੀ ਪੈਂਦੀ ਆ, ਤਾਂ ਹੱਥ ਜਿਹਾ ਰੱਖਿਆ ਮੈਂ। ਤੇ ਬਾ ਇੱਥੋਂ ਚਾਹ ਪਾਣੀ ਪੀ ਕੇ ਨਿਕਲਦੇ ਆ, ਪੌਣੇ ਕੁ ਨੌ ਦਾ ਟਾਈਮ ਹੋ ਗਿਆ ਤੇ ਲੰਬੀ ਵਾਟ ਅੱਜ, ਸੌ ਕੁ ਕਿਲੋਮੀਟਰ ਤੇ ਟਿਕਾਣੇ ਅੱਜ ਜਿਹੜੇ ਵੀ ਆਉਣੇ ਆ। ਤੇ ਚਲੋ ਜੀ, ਅੱਗੇ ਜਾ ਕੇ ਮਿਲਦੇ ਆ ਹੁਣ ਤੁਹਾਨੂੰ। ਹਲੋ ਪਿਆਰੇ, ਬਾਈ ਹੁਣੀ ਨਾ ਹੁਣ ਲੈਮਨ ਟੀ ਲੈ ਕੇ ਆਏ ਨੇ। ਆਹ ਦੇਖੋ, ਲੈਮਨ ਟੀ ਸਵੇਰੇ ਸਵੇਰੇ। ਬਸ ਇਹ ਪੀ ਕੇ ਆਪਾਂ ਨਿਕਲਦੇ ਆ ਇੱਥੋਂ, ਫਿਰ ਅੱਗੇ ਨੂੰ ਚਾਲੇ ਪਾਉਣੇ ਆ। ਹੁਣ ਆਪਾਂ ਇੱਥੋਂ ਨਿਕਲਣ ਲੱਗੇ ਆ ਸਵੇਰੇ, ਤੇ ਬਾਈ ਨੂੰ ਪੈਸੇ ਵਗੈਰਾ ਦਾ ਮੈਂ ਪੁੱਛਿਆ, ਬਾਈ ਕਹਿੰਦਾ ਕੁਛ ਨਹੀਂ ਲੈਣਾ ਪੈਸੇ ਮੈਂ ਰਹਿਣ ਦਾ, ਖਾਣ ਪੀਣ ਦਾ। ਤੇ ਬਾਈ ਕਹਿੰਦੇ ਜਾਓ ਤੁਸੀਂ, ਕੋਈ ਚੱਕਰ ਨਹੀਂ, ਕਹਿੰਦੇ ਇੱਦਾਂ ਹੀ ਆ। ਇਹਨਾਂ ਨੇ ਵਧੀਆ ਆਪਾਂ ਨੂੰ ਰੋਟੀ ਪਾਣੀ ਖਵਾਇਆ ਰਾਤ ਇੱਥੋਂ ਦਾ, ਤੇ ਕਮਰਾ ਦਿੱਤਾ ਰਹਿਣ ਲਈ। ਤੇ ਇਹ ਇੱਥੋਂ ਦੇ ਮਾਲਕ ਨੇ। ਠੀਕ ਹੈ ਸਰ, ਧੰਨਵਾਦ ਆਪਕਾ ਬਹੁਤ ਬਹੁਤ।
ਹਾਂ ਉਹ ਇੱਥੋਂ ਆਪਾਂ ਚਾਲੇ ਪਾਤੇ ਅੱਜ। ਆਹ ਹੋਟਲ ਆ ਤੇ ਆਹ ਲਓ, ਬਸ ਇੱਥੋਂ ਹੁਣ ਨਿਕਲਣ ਲੱਗਿਆ। ਰਾਤ ਦੇ ਟਿਕਾਣੇ ਆਪਣੇ ਉਰੇ ਹੀ ਸੀਗੇ। ਜਿਹੜਾ ਤੁਹਾਨੂੰ ਆਹ ਦਿਖਦਾ ਨਾ ਇੱਧਰ ਕਮਰੇ, ਇਹ ਹੋਟਲ ਵਗੈਰਾ ਬਣਾਇਆ ਹੋਇਆ ਇਹਨਾਂ ਦਾ, ਉਰੇ ਸੀਗੇ। ਚਲੋ ਜੀ, ਹੁਣ ਕੱਢੀਏ ਅਗਲਾ ਸਫ਼ਰ। ਉਹ ਪਿਆਰਿਓ, ਆਹ ਚੌਰਾਹਾ ਬਣ ਗਿਆ, ਇੱਕ ਇੱਧਰ ਨੂੰ ਇੱਕ ਇੱਧਰ ਨੂੰ। ਹੁਣ ਦੇਖਦੇ ਆ ਕਿੱਧਰ ਦੀ ਨਿਕਲਣਾਗਾ। ਇੱਧਰੋਂ ਤੁਰੇ ਆ ਆਪਾਂ, ਉਹ ਥੱਲਿਓਂ ਜੇ। ਆਹ ਲਓ ਪਿਆਰਿਓ, ਜਿਹੜਾ ਬਾਈ ਰਾਤ ਦੱਸਦਾ ਸੀ ਨਾ ਕਿਲਾ, ਉਹ ਆਹ ਸੀਗਾ ਉੱਪਰ ਕਿਲਾ, ਬਹੁਤ ਉੱਚੀ ਜਾ ਕੇ। ਤੇ ਜੇ ਆਪਾਂ ਇੱਧਰ ਨੂੰ ਜਾਂਦੇ ਅੱਜ, ਫਿਰ ਆਪਾਂ ਨੂੰ ਅੱਧੀ ਦਿਹਾੜੀ ਲੱਗ ਜਾਣੀ ਸੀ। ਚੜ੍ਹਾਈ ਬਹੁਤ ਚੜ੍ਹ ਕੇ ਆ, ਇਹ ਦੂਰ ਆ, ਇਸ ਕਰਕੇ ਆਪਣਾ ਨਾਲੇ ਕਿਲੇ ਵਾਲਾ ਹੁਣ ਕੰਮ ਵੀ ਨਹੀਂ, ਹੁਣ ਆਪਣੀ ਧਾਰਮਿਕ ਯਾਤਰਾ ਆ ਗਈ। ਖਾਣਾ ਪੀਣਾ ਖੁਦ ਬਣਾਈਦਾ।
ਅੱਛਾ, ਖਾਣਾ ਪੀਣਾ ਤੇ ਆਪਾਂ ਕਿੱਥੋਂ ਵੀਰੇ?
ਹਾਂ, ਮੈਂ ਲੁਧਿਆਣੇ ਤੋਂ,
ਲੁਧਿਆਣੇ ਤੋਂ। ਆਪਾਂ ਬਠਿੰਡੇ ਦੇ ਕੋਲੇ ਗੋਨਿਆਣੇ ਤੋਂ ਆ ਗਏ ਆ।
ਗੋਨਿਆਣੇ ਤੋਂ,
ਹਾਂ, ਨਾਨਕਾ ਮੇਰਾ ਗੋਨਿਆਣਾ ਤੇ ਦਾਦਕਾ ਮੇਰਾ ਕੋਟਕਪੂਰਾ।
ਕੋਟਕਪੁਰਾ।
ਹਾਂ, ਕੋਟਕਪੂਰਾ ਆਪਣਾ।
ਤੇ ਬਾਈ ਆਪਣਾ ਇੱਥੇ ਤੁਸੀਂ ਕਿੱਦਾਂ ਫਿਰ?
ਇੱਥੇ ਆ ਸਾਨੂੰ ਦਸ ਬਾਰਾਂ ਸਾਲ ਹੋ ਗਏ।
ਠੀਕ ਆ ਜੀ,
ਠੀਕ ਹੈ, ਤੇ ਆਪਣਾ ਆੜੀ ਆਪਣਾ, ਆਪਾਂ ਇੱਥੇ ਮਕਾਨ ਬਣਾਇਆ ਕਿਉਂਕਿ ਪਾਪਾ ਟਰੱਕ ਚਲਾਉਂਦੇ ਸੀਗੇ।
ਠੀਕ ਆ ਜੀ। ਟਰੱਕ ਚਲਾਉਂਦੇ ਆ ਆਪਣੇ ਬੰਦੇ, ਜ਼ਿਆਦਾ ਟਰੱਕ ਹੀ ਚਲਾਉਂਦੇ।
ਹਾਂ, ਆਪਣੇ ਟਰੱਕ ਚਲਾਉਂਦੇ ਤਾਂ ਆਪਾਂ ਇੱਥੇ ਇੱਥੇ
ਮਾੜਾ ਜਿਹਾ ਇੱਧਰ ਨੂੰ ਆ ਜਾਓ, ਕੋਲ ਨੂੰ ਆ ਜਾਓ ਮਾੜਾ ਜਿਹਾ।
ਅੱਛਾ,
ਅੱਛਾ ਜੀ,
ਤੇ ਟਰੱਕ ਟਰੁੱਕ ਚਲਾਉਂਦੇ ਸੀ ਤਾਂ ਆਪਾਂ ਇੱਥੇ ਥੋੜਾ ਘਰ ਬਾਰ ਇੱਥੇ ਸੈਟਲ ਕਰ ਲਿਆ।
ਠੀਕ ਆ।
ਆਪਣੇ ਤੁਹਾਨੂੰ ਪਤਾ ਹੈ ਉੱਥੇ ਫਿਰ ਆਪਣੇ ਖੁਦ ਦਾ ਟਰੱਕ ਨਹੀਂ ਹੁੰਦਾ, ਫਿਰ ਤਾਂ ਉਵੇਂ ਹੀ ਫਿਰ ਪੇਮੈਂਟ ਵਾਲਾ।
ਹਾਂ ਹਾਂ ਹਾਂ। ਤੇ ਹੁਣ ਫਿਰ ਹੁਣ ਤੁਹਾਡਾ ਮਤਲਬ ਕੀ ਆ, ਜਿੱਦਾਂ ਸਟੱਡੀ ਵਗੈਰਾ ਕਰਦੇ ਹੋ ਇੱਥੇ?
ਹਾਂ, ਸਟੱਡੀ ਵਗੈਰਾ ਕਰਦੇ ਆ, ਪਲੱਸ ਟੂ ਚ ਆ ਗਿਆ ਮੈਂ।
ਕੀ ਪਲੱਸ ਟੂ ਚ?
ਹਾਂ, ਕੇਸ ਵੀ ਰੱਖੇ ਹੋਏ ਸੀ ਆਪਾਂ, ਮਗਰ ਮੈਂ ਕਿ ਇਨਫੈਕਸ਼ਨ ਹੋ ਗਿਆ ਮੇਰੇ ਵਾਲਾਂ 'ਚ।
ਅੱਛਾ, ਇਨਫੈਕਸ਼ਨ ਹੋ ਗਿਆ
ਇਨਫੈਕਸ਼ਨ ਹੋਣ ਦੇ ਬਾਅਦ 'ਚ ਆਪਾਂ ਹਟਾਤਾ ਥੋੜਾ।
ਫੇਰ ਹਟਾ।
ਦਮਾਲਾ ਬਮਾਲਾ ਮੈਂ ਵੀ ਬੰਨ੍ਹਦਾ ਸੀਗਾ ਪਹਿਲਾਂ।
ਠੀਕ ਆ।
ਆਪਾਂ ਵੀ ਸੋਚਿਆ ਸੀ ਅੰਮ੍ਰਿਤ ਛਕਾਂਗੇ, ਮਗਰ ਵਾਹਿਗੁਰੂ ਦੀ ਕਿਰਪਾ ਨਹੀਂ ਹੋਈ ਆਪਣੇ ਤੇ ਥੋੜੀ,
ਹਾਂ ਹਾਂ ਹਾਂ, ਉਹ ਤਾਂ ਚਲੋ ਕੋਈ ਗੱਲ ਨਹੀਂ, ਕੁਛ ਨਹੀਂ ਪਤਾ ਹੁੰਦਾ ਕਦੋਂ ਹੋ ਜੇ।
ਫਿਰ ਵਾਪਸ ਮੋੜਨਾ ਹੋਣਾ ਪਿਆ ਮੈਨੂੰ।
ਹਾਂ, ਤੇ ਹੁਣ ਅੱਗੇ ਫਿਰ ਤੁਹਾਡਾ ਕੀ ਪਲਾਨ ਆ ਪਲੱਸ ਟੂ ਤੋਂ ਬਾਅਦ?
ਅਗਲੇ ਪਲੱਸ ਟੂ ਦੇ ਬਾਅਦ ਚ ਕੋਈ ਆਰਮੀ ਵਗੈਰਾ 'ਚ ਦੇਖਾਂਗੇ।
ਅੱਛਾ, ਇੱਧਰ ਨੂੰ ਜ਼ਿਆਦਾ ਰੁਝਾਨ ਆਰਮੀ ਚ ਹੈਗਾ ਮੁੰਡਿਆਂ ਦਾ,
ਹਾਂ, ਇੱਥੇ ਜ਼ਿਆਦਾ ਆਰਮੀ 'ਚ ਹੈਗਾ ਤੇ ਕੋਈ ਸਰਕਾਰੀ ਜੋਬ 'ਚ ਹੀ ਹੈਗਾ ਇੱਥੇ ਜ਼ਿਆਦਾ ਵੀ ਆਲਾ ਦਾ।
ਮਤਲਬ ਸਰਕਾਰੀ ਜੌਬ 'ਚ ਹੀ ਜ਼ਿਆਦਾ ਜਾਂਦੇ ਨੇ।
ਹਾਂ,
ਠੀਕ ਆ, ਜਿਵੇਂ ਆਪਣੇ ਪੰਜਾਬ 'ਚ ਤਾਂ ਜ਼ਿਆਦਾ ਬਾਹਰਲਾ ਹੋਇਆ ਪਿਆ ਵੀ ਬਾਹਰ ਜਾਣਾ,
ਬਾਹਰਲਾ ਹੀ ਹੋਇਆ ਪਿਆ, ਮਗਰ ਤੁਹਾਨੂੰ ਵੀ ਪਤਾ ਕੈਨੇਡਾ 'ਚ ਹੁਣ ਕਿੱਥੇ ਬੰਦੇ ਵਾੜਦੇ ਯਾਰ ਹੈ।
ਬਾਹਰ ਨਹੀਂ। ਹਾਂ ਹਾਂ,
ਹੁਣ ਜਿਹੜੇ ਵਾੜਦੇ ਆ ਉਹ ਰੂਸ 'ਚ ਦੇਖੋ ਹੁਣ ਯੁੱਧ ਚੱਲ ਰਿਹਾ ਉੱਥੇ, ਤੁਹਾਨੂੰ ਪਤਾ ਘੱਟ ਕਰਤਾ ਵੀ ਫ੍ਰੀ ਵੀਜ਼ਾ ਕਰਤਾ ਮਗਰ ਹੈ ਰਸ਼ੀਆ 'ਚ, ਮਗਰ ਉੱਥੇ ਤਾਂ ਤੁਹਾਨੂੰ ਪਤਾ ਆਰਮੀ 'ਚ ਹੀ ਵਾੜਦੇ ਸਿੱਧੇ ਜਾਂਦੀ, ਕਿਉਂਕਿ ਉੱਥੇ ਪੋਪੂਲੇਸ਼ਨ ਘੱਟ ਹੋ ਗਈ ਨਾ।
ਰਸ਼ੀਆ 'ਚ। ਹਾਂ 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 ਹਾਂ, ਸਿੱਧਾ ਘੱਟ ਹੋ ਗਈ, ਘੱਟ। ਆ ਲਓ ਪਿਆਰਿਓ, ਇਹ ਬਣਿਆ ਹੋਇਆ ਰਿਸੋਰਟ, ਰਿਸੋਰਟ ਹੈ ਨਾ ਬਾਈ? ਇਹ ਇਹ ਇੱਥੇ ਬਾਈ ਨੇ ਦੱਸਿਆ, ਬਾਈ ਮਿਲਿਆ, ਉਹ ਕਹਿੰਦਾ ਇਹ ਕੁਚਾਮਨ ਦਾ ਸਭ ਤੋਂ ਤਕੜਾ ਬੰਦਾ, ਰਿਚ ਬੰਦਾ।
ਹਾਂ ਵੀਰੇ, ਰਿਸੋਰਟ ਬਣਿਆ ਹੋਇਆ ਹੈ,
ਆਹ ਦੇਖੋ, ਇਹ ਤੋਂ ਇਹ ਤੋਂ ਪਤਾ ਹੀ ਲੱਗਦਾ ਹੈਗਾ ਵੀ ਕਿੰਨਾ ਪੈਸਾ ਲੱਗ ਰਿਹਾ ਇਹਦੇ ਤੇ। ਆਹ ਲਓ, ਹਾਂ, ਵਿਆਹ ਸ਼ਾਦੀਆਂ ਵਾਸਤੇ।
ਅੰਦਰੋਂ ਬਹੁਤ ਤਕੜਾ ਹੈ।
ਆ ਲੋ ਪਿਆਰਿਓ, ਹੁਣ ਕੂਚਾਮਨ ਟੱਪ ਕੇ ਨਾ ਪਰਬਤਸਰ ਤੋਂ ਤੀਹ ਕਿਲੋਮੀਟਰ ਪਹਿਲਾਂ ਇਦਾਂ ਦੇ ਪਹਾੜ ਆਉਣ ਲੱਗ ਗਏ। ਆ ਲੋ ਉੱਚੇ ਉੱਚੇ। ਆ ਲੋ ਪਿਆਰਿਓ, ਟੱਕਰ ਆਹ ਟਰੱਕ ਲਿਆ ਪਿਆ ਦੇਖੋ ਖਦਾਨਾਂ 'ਚ, ਇਧਰੋਂ ਆਇਆ ਇਹ। ਆਹ ਦੇਖੋ, ਇਹਨੇ ਪੱਟਤੀਆਂ ਸਾਰਾ ਕੁਝ, ਬੁਰਜੀਆਂ ਵਰਜੀਆਂ ਜੀਆਂ। ਇਧਰੋਂ ਇਧਰੋਂ ਸਿੱਧਾ ਵਿੱਚ ਗਿਆ। ਚਲ ਬੰਦੇ ਤਾਂ ਬਚ ਗਏ ਪਰ ਨੁਕਸਾਨ ਹੋ ਗਿਆ। ਦੇਖੋ, ਆਹ ਖੰਭਾ ਟੁੱਟ ਗਿਆ ਇਧਰ ਨੂੰ। ਆ ਆਹ ਬੁਰਜੀਆਂ ਸੀਗੀਆਂ ਇਦਾਂ ਦੀਆਂ, ਆਹ ਦੇਖੋ, ਆਹ ਸਾਰੀਆਂ ਪੱਟੀਆਂ ਗਈਆਂ। ਉਹ ਲੋ। ये फिर मैंने ना शकरकंदी कल ले ली थी।
अच्छा।
कल मैंने अपना ये पीछे शहर आया था मौलासर,
मौलासर, हाँ, आया आया।
वहां से ले ली।
अच्छा, तो आप मौलासर से कल ले ली थी?
हाँ, शकरकंदी किसी का ढाबा है।
अच्छा।
शुद्ध खाना ऐसे कुछ करके।
हम्म हम्म,
उनके पास मैं आया, साढ़े के छह बजे हुए थे, तेरह था।
अच्छा।
मैंने कहा जी रुकने का।
हम्म।
कहता हाँ है।
हम्म।
बढ़िया बंदे थे, वो धूना जलाया हुआ था उन्होंने।
अच्छा।
ते बैठा, फिर मैं बातें चीतें करने लग गया, बढ़िया बातें की उनके साथ।
अच्छा।
फिर हमने ऐसे लगा के, जैसे ये लगाया,
हम्म हम्म।
अपना आधा आधा घंटा बातें चीतें की बढ़िया।
अच्छा, रात को?
ਫਿਰ ਉਹਨਾਂ ਨੇ ਮੈਨੂੰ ਖਾਣਾ ਖਿਲਾਇਆ ਲੋਕਲ।
अच्छा।
ਬਾਜਰੇ ਦੀ ਰੋਟੀ ਸੀ ਐਡੀ ਵੱਡੀ ਤੇ ਉਹਦੇ ਉੱਪਰ ਦਾਲ ਪਾ ਕੇ ਬੜੀ ਸਾਰੀ, ਏਦਾਂ ਚੂਰ ਚੂਰ ਕਰਕੇ।
हाँ। देसी घी।
ਹਾਂ, ਬੜੀ ਵਧੀਆ ਸੀਗੀ।
हाँ।
ਨਾਲ ਅਹ, ਮਿਰਚਾਂ ਵਾਲੀ ਚਟਨੀ, ਸਲਾਦ।
अच्छा।
ਫਿਰ ਉਹਨਾਂ ਨੇ ਮੈਨੂੰ ਕਮਰਾ ਦੇਤਾ ਬਹੁਤ ਵਧੀਆ।
हम्म हम्म।
ਕਮਰਾ ਬਹੁਤ ਵਧੀਆ, ਟੌਪ ਦਾ ਕਮਰਾ ਸੀ।
अच्छा।
ਪੈਸਾ ਪੂਸਾ ਮੇਰੇ ਤੋਂ ਕੋਈ ਨਹੀਂ ਲਿਆ ਉਹਨਾਂ ਨੇ।
हम्म हम्म।
ਉਹ ਕਹਿੰਦੇ, ਉਹ ਕਹਿੰਦਾ ਸਰਦਾਰ ਜੀ ਮੈਂ ਵੀ ਪੰਜਾਬ ਬਹੁਤ ਰਿਹਾਗਾ।
अच्छा अच्छा।
ਰਾਮਾ ਮੰਡੀ ਹੋਰ ਏਦਾਂ। ਉਹ ਬੰਦੇ ਦਾ ਲਗਾਵ ਸੀ, ਇਸ ਕਰਕੇ ਉਹਨੇ ਪੈਸਾ ਨਹੀਂ ਲਿਆ ਮੇਰੇ ਤੋਂ ਕੋਈ।
अच्छा अच्छा, सही है।
ਤੇ ਫਿਰ ਜਿੱਦਾਂ ਲੋਕਡਾਊਨ ਲੱਗਿਆ, ਲੋਕਡਾਊਨ ਦੇ ਵਿੱਚ ਫਿਰ ਜਿੱਦਾਂ ਤੁਹਾਨੂੰ ਖਾਣੇ ਪੀਣੇ ਦੀ, ਢਾਬੇ ਢੁੱਬਿਆਂ ਦੀ ਦਿੱਕਤ ਆਉਂਦੀ ਹੋਣੀ ਆ ਨਾ?
हम्म हम्म। खाने पीने की लॉकडाउन में चाय की दुकान भी नहीं मिली।
ਚਾय की ਦੁਕਾਨ ਵੀ ਨਹੀਂ?
चाय की दुकान भी बंद करवा दी थी प्रशासन ने, पुलिस वालों ने।
ਅੱਛਾ ਜੀ।
फिर गाड़ी में ही पूरा सामान रखा।
ਗਾੜੀ ਦੇ ਵਿੱਚ?
हाँ, और फिर गाड़ी में ही बनाते, जैसे गांव से निकले तो पूरा आटा वगैरह, दाल चावल सब गाड़ी में, जैसे गाड़ी कोई होटल के पास में या पार्किंग के पास में लगा के दो बंदे रहते थे, पूरा बना के खा पी के दो टाइम का।
ਮਤਲਬ ਉਦੋਂ ਤੁਹਾਨੂੰ ਟਰੱਕ ਚਲਾਉਣ ਦਾ ਮਜ਼ਾ ਬਹੁਤ ਆਉਂਦਾ ਹੋਣਾ, ਸੜਕਾਂ ਖਾਲੀ ਹਨਾ, ਸਭ ਪਾਸੇ, ਮਤਲਬ ਗੱਡੀ ਚਲਾਉਣ ਦਾ ਤਾਂ ਬਹੁਤ ਮਜ਼ਾ ਆਉਂਦਾ ਹੋਣਾ।
हाँ। मजा मजा।
ਹਾਂ, ਦਿੱਲੀ ਚਲੇ ਗਏ?
दिल्ली।
ਠੀਕ ਹੈ।
यहाँ से अपना ये नावा है, पच्चीस किलोमीटर दूर।
ਠੀਕ ਹੈ।
वहाँ नमक का बड़ा है वो झील।
ਨੀਮਚ?
नावा, नावा सिटी है।
ठीक है।
यहाँ से बीस या पच्चीस किलोमीटर ये आगे से रोड जा रही है।
ਹਾਂ ਹਾਂ।
तो यहाँ नमक का बहुत बड़ा है कारोबार।
है। तालाब सा है, मैंने फोटो में देखा है।
हाँ, सांभर झील बोलते हैं उसको।
सांभर, सांभर।
हाँ, यहाँ से पूरा ऑल इंडिया नमक जाता है, ऑल इंडिया नमक जाता है।
ਆਲ ਇੰਡੀਆ ਨਮਕ ਜਾਂਦਾ, ਮਤਲਬ ਨਮਕ ਨਿਕਲੀ ਜਾਂਦਾ, ਖਤਮ ਨਹੀਂ ਹੁੰਦਾ, ਨਿਕਲੀ ਜਾਂਦਾ, ਨਿਕਲੀ ਜਾਂਦਾ।
हाँ, ये बारिश में पानी इकट्ठा हो जाता है, फिर नमक बनने चालू हो जाता है और फिर बारिश आती है, फिर पानी इकट्ठा हो जाता है।
ਹਾਂ ਹਾਂ।
नमक की बड़ी झील है ये।
ਆ ਲੋ ਪਿਆਰਿਓ, ਆਹ ਢਾਬਾ ਸੀਗਾ, ਇੱਥੇ ਰੁਕੇ ਹੋਏ ਸੀ ਆਪਾਂ। ਹੁਣ ਸ਼ੱਕਰਕੰਦੀਆਂ ਖਾਧੀਆਂ ਜਿਹੜੀਆਂ। ਆਹ ਲੋ, ਆਹ ਅੰਦਰ ਬੈਠਣ ਨੂੰ ਸਟੂਲ ਸਟਾਲ ਬਣੇ ਹੋਏ ਨੇ। ਆਹ ਨਾਲ ਦੁਕਾਨ ਆ ਕਰਿਆਨੇ ਦੀ। ਆਹ ਲੋ ਪਿਆਰਿਓ, ਆਹ ਗੱਡੀ ਆ ਬਾਈ ਦੀ ਤੇ ਆਪਣਾ ਵਧੀਆ ਗੱਲਾਂ ਚੱਲੀਆਂ, ਇਹਨਾਂ ਨੇ ਰੋਕ ਲਿਆ ਸੀ ਮੈਨੂੰ, ਗੱਲਾਂ ਬਾਤਾਂ ਮਾਰਨ ਲੱਗੇ, ਫਿਰ ਚਾਹ ਪਾਣੀ ਛਕਿਆ, ਸ਼ੱਕਰਕੰਦੀਆਂ ਖਾਧੀਆਂ ਮੈਂ, ਫਿਰ ਪ੍ਰਸਾਦਾ ਪਾਣੀ ਛਕਿਆ। ਇਹ ਹੁਣ ਚੱਲੇ ਨੇ ਨਮਕ ਦੀ ਗੱਡੀ ਭਰਨ। ਲਓ ਪਿਆਰਿਓ, ਆਪਾਂ ਪ੍ਰਸਾਦੇ ਪਾਣੀ ਖਾ ਕੇ ਤੁਰ ਪਏ ਤੇ ਜਿਹੜੇ ਦਿਲਦਾਰ ਬੰਦੇ ਨੇ ਨਾ, ਉਹ ਜਾ ਇੱਧਰ ਟਰੱਕਾਂ ਵਾਲੇ ਬਹੁਤ ਨੇ, ਟਰੱਕਾਂ ਵਾਲੇ ਤੇ ਢਾਬਿਆਂ ਵਾਲੇ ਪੂਰੇ ਦਿਲਦਾਰ ਬੰਦੇ ਨੇ, ਕਿਉਂਕਿ ਇਹਨਾਂ ਨੇ ਦੁਨੀਆ ਘੁੰਮੀ ਹੁੰਦੀ ਆ, ਇਹਨਾਂ ਨੂੰ ਐ ਹੁੰਦਾ ਵੀ ਜਾਣੀਏ। ਟਰੱਕਾਂ ਵਾਲੇ ਤਾਂ ਆਪ ਹੀ ਰੋਕ ਲੈਂਦੇ ਨੇ, ਫਿਰ ਪੰਜ ਮਿੰਟ ਦਸ ਮਿੰਟ ਗੱਲਾਂ ਕਰਦੇ ਰਹਿੰਦੇ ਆ। ਹੁਣ ਇਹ ਬਾਈ ਨਾਲ ਜਿਹਦੇ ਨਾਲ ਗੱਲਾਂ ਕਰੀਆਂ, ਇਹਨੇ ਮੈਨੂੰ ਪ੍ਰਸਾਦੇ ਪਾਣੀ ਦੇ ਚਾਹ ਦੇ ਪੈਸੇ ਹੀ ਨਹੀਂ ਦੇਣ ਦਿੱਤੇ। ਮੈਂ ਬਹੁਤ ਜ਼ੋਰ ਲਾਇਆ, ਕਹਿੰਦਾ ਨਹੀਂ, ਕਹਿੰਦਾ ਤੁਸੀਂ ਦੇਣੇ ਨਹੀਂ। ਮੈਂ ਕਿਹਾ ਬਾਈ ਥੋੜ੍ਹੇ ਜਿਹੇ ਲੈ ਲਾ, ਪਤਾ ਨਹੀਂ ਸੱਤਰ ਕੁ ਰੁਪਏ ਬਣੇ ਸੀ। ਕਹਿੰਦਾ ਨਾ ਦੇਣੇ ਦੇਣੇ ਨਹੀਂ, ਕਹਿੰਦੇ ਐਂ ਆ ਮਤਲਬ। ਨਾਲੇ ਹੋਰ ਬੰਦਾ ਦੂਜੇ ਧਰਮ ਦਾ ਬੰਦਾ, ਧਰਮ ਧੁਰਮ ਇਹਨਾਂ ਨੂੰ ਕੁਛ ਨਹੀਂ ਹੁੰਦਾ, ਇਹਦਾ ਬੰਦਾ ਬਸ ਬੰਦਾ ਦੇਖਦੇ ਨੇ। ਚਲੋ ਜੀ, ਉਹ ਪਿੱਛੇ ਜਿਹੜਾ ਰੋਡ ਆ, ਉਹ ਰੋਡ ਤੋਂ ਮੁੜ ਗਏ, ਹੁਣ ਇਹੀ ਜੀ ਸੜਕ ਆ ਗਈ ਸਿੰਗਲ। ਇਹ ਆਪਾਂ ਹਾਈਵੇ ਛੱਡਤਾ, ਹਾਈਵੇ ਤੇ ਕੋਈ ਇੰਨਾ ਮਜ਼ਾ ਵੀ ਨਹੀਂ ਘੁੰਮਣ ਦਾ। ਤੇ ਇਹ ਹੁਣ ਲੋਕਲ ਸਾਂਬਰ ਝੀਲ ਆਉਣੀ ਆ, ਉਹ ਝੀਲ ਦੇ ਨਾਲ ਨਾਲ ਜੇ ਜਾਊਗਾ ਇਹ ਰੋਡ। ਆ ਲੋ ਪਿਆਰਿਓ, ਇੱਥੋਂ ਵੀ ਬਣ ਗਈ ਵਾਈ। ਇੱਧਰ ਜੈਪੁਰ ਲਿਖਿਆ ਹੋਇਆ, ਇੱਧਰ ਕੁਛ ਹੋਰ ਲਿਖਿਆ ਹੋਇਆ। ਦੇਖਦੇ ਆ ਕਿੱਧਰ ਨੂੰ ਜਾਣਾ ਇੱਥੇ ਰੁੱਕ ਕੇ। ਇੱਧਰ ਨੂੰ ਜਾਣਾ ਪਿਆਰਿਓ, ਪਰਲੇ ਪਾਸੇ। ਇਹ ਜੈਪੁਰ ਵੀ ਲਿਖਿਆ ਹੋਇਆ ਸੀ, ਨਾਵਾ ਪੈਂਦਾ ਨਾਵਾ, ਉਹ ਜਾਣਾ ਆਪਾਂ ਆਹ ਸ਼ਹਿਰ ਨੂੰ, ਆਹ ਪਿੰਡਾਂ 'ਚ ਨੂੰ ਚਲੇ ਜਾਂਦਾ ਇਹ ਰੂਟ ਨਾ। ਮੈਨੂੰ ਤਾਂ ਚੱਲ ਪਤਾ ਹੀ ਕੀ ਹੋਣਾ, ਇਹ ਉੱਦਾਂ ਪੰਜਾਬੀਆਂ ਨੂੰ ਆਪਣਿਆਂ ਨੂੰ ਬਹੁਤ ਘੱਟ ਆ, ਕਿਉਂਕਿ ਆਪਣੇ ਪੰਜਾਬੀ ਪਰੇ ਦੀ ਜਾਂਦੇ ਨੇ, ਦਿੱਲੀ ਕੰਨੀ ਦੀ, ਗਵਾਲੀਅਰ ਹੋ ਕੇ ਜੈਪੁਰ। ਇਹ ਰੂਟ ਨਹੀਂ ਜਾਂਦੇ। ਇਹ ਗੁਰੂ ਗੋਬਿੰਦ ਸਿੰਘ ਜੀ ਮਾਰਗ ਆ, ਵੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਤੋਂ ਚੱਲੇ, ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਹੋਈਆਂ, ਉਦੋਂ ਬਾਅਦ ਜਦੋਂ ਇੱਧਰ ਨੂੰ ਆਏ, ਆਹ ਰੂਟ ਤੋਂ ਹੋ ਕੇ ਆਏ ਨੇ। ਤੇ ਜਿਹੜਾ ਆਹ ਗੁਰੂ ਘਰ ਮੈਂ ਚੱਲਿਆ, ਇਹਦਾ ਬਹੁਤ ਵਿੱਚ ਨੂੰ ਵੜ ਕੇ ਪੈ ਜਾਂਦਾ ਰੋਡ ਤੋਂ, ਤੇ ਪੰਜਾਹ ਸੱਠ ਕਿਲੋਮੀਟਰ ਅੰਦਰ ਨੂੰ ਵੜ ਕੇ। ਇਸ ਕਰਕੇ ਇੱਧਰ ਨੂੰ ਤਾਂ ਸੰਗਤ ਬਹੁਤ ਘੱਟ ਜਾਂਦੀ ਆ। ਆਹ ਲਓ ਪਿਆਰਿਓ, ਇੱਧਰ ਸਾਰੇ ਪਹਾੜ ਸ਼ੁਰੂ ਹੋ ਗਏ, ਪਰਬਤਮਾਲਾ।
ਆ ਫੇਰ ਅੱਗੇ ਉਹ ਵੀ ਬਣ ਗਿਆ ਆ ਜੈਪੁਰ, ਸਾਂਬਰ ਆ ਕਿਤੇ ਹੋਰ ਨਿਕਲ ਗਿਆ ਪਿੰਡਾਂ ਪੁੰਡਾਂ 'ਚ। ਆਪਾਂ ਇੱਧਰ ਜਾਣਾ ਸੱਚ, ਨਾਵਾ ਨਾਵਾ ਇੱਧਰ ਜਾਣਾ, ਸਿੱਧਾ ਚੱਕਤੀ ਸੀ ਗੱਡੀ। ਆ ਲਿਖਿਆ ਆਇਆ ਨਾ ਨਮਕ ਨਗਰੀ ਨਾਵਾ ਸਿਟੀ ਮੈਂ ਆਪਕਾ ਸਵਾਗਤ ਹੈ। ਆ ਲੋ ਐ ਰੋਡ ਆ ਸਿੰਗਲ, ਜਿਵੇਂ ਆਪਣੀ ਪੱਖੋਵਾਲ ਰੋਡ ਆ ਲੁਧਿਆਣੇ ਦੀ। ਆ ਐ ਆਲੇ ਦੁਆਲੇ ਸਾਰਾ ਖਾਲੀ ਪਿਆ। ਲਓ ਪਿਆਰਿਓ, ਆ ਬਾਈ ਹੁਣੀ ਆਪਾਂ ਨੂੰ ਰਾਹ 'ਚ ਮਿਲੇ ਨੇ। ਬਾਈ ਕਿਆ ਕਿਆ ਨਾਮ ਹੈ ਆਪਕਾ?
मेरा नाम है भाई मिस्टर चंदन शर्मा।
ਚੰਦਨ ਨਿਖਿਲ ਸ਼ਰਮਾ।
ਮੇਰਾ ਨਿਖਿਲ ਸ਼ਰਮਾ।
ਤੇ ਅੱਜ ਮੈਂ ਪਿੱਛੇ ਹੀ ਰੁਕਿਆ ਹੋਇਆ ਸੀ, ਢਾਬਾ ਆ ਰਿਹਾ ਸੀ ਨਾ ਇੱਕ ਕੁਚਾਮਨ, ਉੱਥੇ ਪਿੱਛੇ ਢਾਬੇ ਤੇ ਰੁਕਿਆ ਹੋਇਆ ਸੀ।
अच्छा
ਇਹ ਮੇਰੀ ਮਤਲਬ ਯਾਤਰਾ ਹੁੰਦੀ ਆ ਪੱਚੀ ਤੀਹ ਦਿਨਾਂ ਦੀ।
अच्छा,
ਜਿੱਦਾਂ ਹੁਣ ਆਪਾਂ ਕੰਮਕਾਰ ਕਰਦੇ ਆ ਘਰੇ ਹਨਾ, ਤਿੰਨ ਮਹੀਨੇ ਕੰਮ ਕਰੋ ਵਧੀਆ, ਕੰਮ ਕਰਕੇ ਪੈਸਾ ਪੂਸਾ ਇਕੱਠਾ ਹੋ ਜਾਂਦਾ, ਫਿਰ ਤਿੰਨ ਮਹੀਨੇ ਬਾਅਦ ਮੈਂ ਨਿਕਲਿਆ ਆਉਣਾ ਯਾਤਰਾ ਤੇ। ਉਹ ਤਿੰਨ ਚਾਰ ਸਾਲ ਤਾਂ ਮੈਂ ਉੱਧਰ ਹੀ ਘੁੰਮਦਾ ਰਿਹਾ ਪਹਾੜਾਂ ਵਾਲੇ ਪਾਸੇ।
हाँ,
ਹੁਣ ਇਸ ਵਾਰ ਮੈਂ ਇੱਧਰ ਨੂੰ ਨਿਕਲਿਆ, ਹੁਣ ਦੋ ਦੋ ਤਿੰਨ ਸਾਲ ਇੱਧਰ ਲਾਉਂਗਾ, ਸਾਰਾ ਸਾਊਥ ਵਗੈਰਾ ਸਾਰਾ ਕਵਰ ਕਰਕੇ ਸਾਰਾ।
सारा कवर कर लोगे आप।
ਹਾਂ, ਜਿੱਦਾਂ ਹਰ ਵਾਰ ਮੈਂ ਸਾਈਕਲ ਤੇ ਨਹੀਂ ਆਉਂਦਾ, ਕਦੇ ਸਾਈਕਲ ਤੇ, ਕਦੇ ਬਾਈਕ ਤੇ, ਕਦੇ ਬੱਸ ਤੇ, ਐਦਾਂ ਅਲੱਗ-ਅਲੱਗ।
हम्म। अच्छा अच्छा, अलग अलग यात्रा कर रहे हो आप, भ्रमण कर रहे हो
ਹਾਂ
ਪੂਰਾ ਐਕਸਪੀਰੀਅੰਸ ਲੈ ਰਹੇ ਹੋ।
आप देश का।
ਹਾਂ ਹਾਂ ਹਾਂ
बढ़िया बढ़िया बढ़िया, अच्छा लगा आपसे मिलके।
ਆਪਸੇ ਵੀ ਆਪਸੇ ਵੀ, ਚਲੋ ਠੀਕ ਹੈ ਜੀ।
और कोई हमारी तरफ से सेवा हो तो बताओ।
ਨਹੀਂ ਨਹੀਂ, ਬਹੁਤ ਸ਼ੁਕਰੀਆ, ਵਧੀਆ ਵਧੀਆ, ਹਾਂ ਠੀਕ ਹੈ ਜੀ, ਠੀਕ।
बढ़िया है।
ਆਹ ਲਓ ਪਿਆਰਿਓ, ਆਹ ਪਰਬਤਮਾਲਾ ਸ਼ੁਰੂ ਹੋ ਗਈ ਦੇਖੋ ਪਹਾੜਾਂ ਦੀ। ਆਹ ਲਓ, ਇਹ ਆਪਾਂ ਹੁਣ ਬਾਰਾਂ ਪੰਦਰਾਂ ਕਿਲੋਮੀਟਰ ਅੰਦਰ ਆ ਗਏ ਮੇਨ ਹਾਈਵੇ ਤੋਂ। ਆ ਇੱਧਰ ਇੱਕ ਰੈਸਟੋਰੈਂਟ ਬਣਿਆ ਹੋਇਆ ਖਾਣ ਪੀਣ ਦਾ। ਚਲੋ ਜੀ ਅੱਗੇ ਚੱਲਦੇ ਆ ਹੁਣ। ਆਹ ਲਓ ਪਿਆਰਿਓ, ਇਹ ਜਿੱਥੋਂ ਰੋਡ ਛੱਡਿਆ ਸੀ ਨਾ, ਉੱਥੋਂ ਬਾਰਾਂ ਤੇਰਾਂ ਪਤਾ ਨਹੀਂ ਇੰਨਾ ਕੁ ਕਿਲੋਮੀਟਰ ਆ ਗਿਆ ਚੌਂਕ ਬਣਿਆ। ਆ ਲਓ ਪਿਆਰਿਓ, ਇੱਥੋਂ ਸਾਂਬਰ ਪੈਂਤੀ ਕਿਲੋਮੀਟਰ ਆ ਤਕਰੀਬਨ, ਜੇ ਲਗਾਤਾਰ ਚੱਲਦੇ ਰਹੀਏ ਆਰਾਮ ਨਾਲ ਦੋ ਘੰਟਿਆਂ ਦੀ ਬਾਟ ਆ। ਐ ਇੱਥੇ ਨਾ ਉੱਚਾ ਨੀਵਾਂ ਥਾਂ ਆ ਗਿਆ, ਹੁਣ ਥੱਲੇ ਨੂੰ ਢਲਾਣ ਆ ਸਾਰੀ, ਬਹੁਤ ਢਲਾਣ ਆ। ਆਹ ਦੇਖੋ ਆਪ ਹੀ ਰੁੜੀ ਜਾਂਦਾ ਸਾਈਕਲ। ਪਹਿਲਾਂ ਚੜ੍ਹਾਈ ਆ, ਚੜ੍ਹਾਈ ਦੇ ਪੂਰਾ ਜ਼ੋਰ ਲੱਗਦਾ, ਤੇ ਆਹ ਪਿੱਛਿਓਂ ਉਹ ਢਲਾਣ ਆ ਜਾਂਦੀ ਹੈਗੀ। ਐ ਪਹਾੜੀ ਏਰੀਆ ਨਾ ਇਹ ਥੋੜਾ ਜਿਹਾ, ਜਿਹੜੀ ਪਰਬਤਮਾਲਾ ਆ ਗਈ। ਆਹ ਲਵਾ ਨੂਣ ਦੇ ਢੇਰ ਪਏ ਨੇ ਉਰੇ, ਇਹ ਨੂਣ ਨਿਕਲਦਾ ਸਾਂਬਰ ਝੀਲ ਆ, ਬਹੁਤ ਫੈਕਟਰੀਆਂ ਇੱਥੇ ਲੱਗੀਆਂ ਹੋਈਆਂ ਨੂਣ ਦੀਆਂ, ਤੇ ਟਰੱਕ ਲੋਡ ਹੋ ਕੇ ਇੱਥੋਂ ਜਾਂਦੇ ਨੇ, ਜਿੱਥੇ ਦਾ ਵੀ ਲੋਡ ਹੋਇਆ ਉੱਧਰ ਨੂੰ ਹੀ ਨਿਕਲ ਜਾਂਦੇ ਨੇ।
ਆਹ ਦੇਖੋ, ਐ ਸਾਰੀਆਂ ਫੈਕਟਰੀਆਂ ਨਮਕ ਦੀਆਂ ਹੀ ਨੇ ਉਰੇ। ਟਰੱਕ ਸਪੈਸ਼ਲ ਨਮਕ ਲਈ ਆਉਂਦੇ ਨੇ। ਸਾਂਬਰ ਝੀਲ ਬਹੁਤ ਸੋਹਣੀ ਝੀਲ ਆ ਇਹ, ਅੱਗੇ ਹਲੇ ਅੱਗੇ ਆਉਣੀ ਆ ਇਹ। ਲੋਕ ਦੇਖਦੇ ਨੇ, ਫਿਲਮਾਂ ਫੁਲਮਾਂ ਬਣਦੀਆਂ, ਗਾਣੇ ਰਿਕਾਰਡ ਹੁੰਦੇ ਨੇ। ਆਹ ਲੋ, ਆਹ ਟਰੱਕ ਸਾਰਾ ਉੱਤੇ ਨਮਕ ਦਾ ਲੋਡ ਹੋਇਆ ਹੋਇਆ। ਉਹ ਜਾਂਦਾ ਪਰੇ ਬੋਰੀਆਂ ਲੱਦੀ, ਉਹ 'ਚ ਵੀ ਨਮਕ ਆ। ਆਹ ਲਓ ਪਿਆਰਿਓ, ਆਹ ਟਰਾਲੀਆਂ ਭਰੀਆਂ ਖੜੀਆਂ ਨਾ ਸਾਰੀਆਂ, ਇਹ ਨਮਕ ਦੀਆਂ। ਇਸਮੇਂ ਨਮਕ ਹੈ? ਨਮਕ ਨਮਕ ਠੀਕ ਹੈ।
हाँ, नमक है, नमक
ਇਹ ਹੁਣ ਕਿੱਥੋਂ ਲਿਆਂਦਾ ਤੁਸੀਂ?
है।
ਕਿੱਥੋਂ ਲੈ ਕੇ ਆਏ ਹੋ ਇਹ?
इधर से लेकर आए मंडी से।
ਅੱਛਾ, ਮੰਡੀ ਲੱਗਦੀ ਆ।
हाँ, बेचते हम।
ਠੀਕ ਹੈ। ਹੁਣ ਇਹ ਕਿੱਥੇ ਲੈ ਕੇ ਜਾਓਗੇ?
हैं, दो सौ कट्टे
ਹੈਂ, ਕਿੱਥੇ ਲੈ ਕੇ ਜਾਓਗੇ ਹੁਣ ਇਹ?
इधर जयपुर।
जयपुर जयपुर।
ਜੈਪੁਰ, ਉੱਥੇ ਵੇਚੋਗੇ ਜਾ ਕੇ। ਠੀਕ ਹੈ। ਇਹ ਕੀ ਰੇਟ ਆ ਉਰੇ ਨੂਣ ਦਾ?
वो सौ रुपया कट्टा को है।
ਸੌ ਰੁਪਇਆ ਗੱਟਾ।
हाँ, पच्चीस पच्चीस किलो।
ਕਿੰਨੇ ਕਿੰਨੇ ਕਿੱਲੋ? ਪੱਚੀ ਕਿੱਲੋ ਦਾ। ਹਾਂ, ਜਿਹੜਾ ਆਪਾਂ ਚਿੱਟਾ ਨਮਕ ਖਾਂਦੇ ਆ ਉਹੀ ਆ ਇਹ।
हाँ, आईडी को क्या नाम है आपकी?
Black rider badesha।
आप काट देगा मेरे फोन में।
ਹਾਂ, ਕੱਢ ਦੇਣਾ ਲਿਆ।
आप वीडियो बना रहे हो हमारी।
ਹਾਂ, ਅੱਛਾ, ਇਹ ਸੌ ਰੁਪਏ ਦਾ ਗੱਟਾ ਹੈ ਪੱਚੀ ਕਿੱਲੋ ਦਾ।
वीडियो।
ਆਹ ਲਓ ਪਿਆਰਿਓ, ਪੱਚੀ ਕਿੱਲੋ ਦਾ ਸੌ ਰੁਪਏ ਦਾ ਗੱਟਾ। ਆਹ ਦੇਖੋ, ਆਹ ਭਰੇ ਖੜੀਆਂ ਟਰਾਲੀਆਂ।
ये हमारा ट्रैक्टर है।
ਆਹ ਲਓ ਪਿਆਰਿਓ, ਇੱਕ ਤਾਂ ਨੂਣ ਦੇ ਢੇਰ ਦੇਖ ਲਓ, ਦੂਜਾ ਉਹ ਪਹਾੜੀ ਤੇ ਮੰਦਿਰ ਬਣਿਆ ਹੋਇਆ, ਉਹ ਦੇਖੋ। ਐ ਉਰੇ ਨਾ ਟੀਸੀਆਂ ਦੇ ਮੰਦਿਰ ਬਣੇ ਹੋਏ ਨੇ। ਆਹ ਦੇਖੋ ਕਿੱਡੇ ਕਿੱਡੇ ਢੇਰ ਪਏ, ਕਿਉਂ ਇਹ ਸਾਰੇ ਨੂਣ ਦੇ ਢੇਰ ਨੇ। ਇਹ ਕਹਿੰਦੇ ਇੱਥੋਂ ਅਸੀਂ ਚੱਕਦੇ ਹਾਂ, ਅੰਦਰੋਂ ਸਾਫ਼ ਕਰਕੇ ਬੋਰੀਆਂ 'ਚ ਭਰ ਲੈਂਦੇ ਆ। ਲਓ, ਆਹ ਲਓ ਪਿਆਰੇ, ਆਹ ਸਾਹਮਣੇ ਟੂਲ ਪਲਾਜ਼ਾ ਆ ਗਿਆ, ਐਦਾਂ ਦਾ ਹੀ ਆ ਇਹ। ਤੇ ਆਹ ਝੀਲ ਜਿਹੜੀ ਸਾਂਬਰ ਝੀਲ ਦੀ ਗੱਲ ਕਰਦੇ ਆ, ਉਹਦਾ ਹੀ ਭਾਗ ਆ ਇਹ, ਇੱਥੋਂ ਸ਼ੁਰੂ ਹੋ ਜਾਂਦਾ। ਇਹ ਸਤਾਈ ਅਠਾਈ ਤੀਹ ਕਿਲੋਮੀਟਰ ਦੇ ਘੇਰੀਏ 'ਚ ਫੈਲਿਆ ਹੋਇਆ। ਇਹ ਕੁਦਰਤੀ ਸੇਮ ਆ ਉਰੇ, ਆਪਣੇ ਆਪ ਹੀ ਨਿਕਲਦਾ ਪਾਣੀ। ਇੱਧਰ ਵੀ ਆਹ ਦੇਖੋ, ਇੱਧਰ ਤਾਂ ਉਹ ਪਰੇ ਤੱਕ ਬਹੁਤ ਆ ਇਹ। ਇਹ ਐਂ ਹੀ ਚੱਲੇ ਜਾਣੀ ਆ ਹੁਣ ਆਪਾਂ ਨੂੰ ਐਂ। ਆਹ ਲਓ ਪਿਆਰਿਓ, ਆਹ ਰੋਡ ਤੇ ਲੋਕਾਂ ਨੇ ਵਧੀਆ ਖੇਤੀ ਕਰੀ ਹੋਈ ਆ, ਜਿੰਨੀ ਕੁ ਵੀ ਹੈਗੀ ਆ ਪੱਧਰੀ ਕਰੀ ਹੋਈ ਆ ਜ਼ਮੀਨ। ਆਹ ਸਰੋਂ ਲਾਈ ਹੋਈ ਆ। ਲਓ ਪਿਆਰਿਓ, ਸਾਂਬਰ ਅੱਗੇ ਰਹਿ ਗਿਆ ਤੇ ਇੱਥੇ ਮਾੜਾ ਜਿਹਾ ਆਪਾਂ ਰੁਕੇ ਸੀ, ਇੱਕ ਬਾਜ਼ਾਰ ਜਿਹਾ ਆਇਆ ਸੀ ਆਹ ਛੋਟਾ ਜਿਹਾ, ਤੇ ਇੱਥੇ ਆਹ ਮਠਿਆਈਆਂ ਦੀ ਦੁਕਾਨ ਸੀਗੀ। ਮੈਂ ਕਿਹਾ ਕੋ ਖਾ ਲਈਏ, ਉਹ ਜੀ ਪੈ ਗਈ ਸੀ ਮਿੱਠਾ। ਆਹ ਗੱਚਕ ਮਿਲ ਗਈ ਤੇ ਆਹ ਸੋਨ ਪਾਪੜੀ ਮਿਲ ਗਈ। ਇਹ ਖਾ ਕੇ ਹੁਣ ਨਿਕਲਦੇ ਆ ਅੱਗੇ ਨੂੰ ਆਪਾਂ। ਪਿਆਰਿਓ, ਇੱਥੇ ਨਾ ਮਿੱਠਾ ਤੁਹਾਨੂੰ ਦੱਸਿਆ ਖਾਧਾ, ਨਾਲ ਫਿਰ ਚਾਹ ਵੀ ਛਕ ਲਈ, ਚਾਹ ਬਣਵਾ ਲਈ ਸੀਗੀ। ਤੇ ਇੱਥੇ ਨਾ ਬਾਈਆਂ ਕੋਲ ਆਪਣਾ ਦੂਜੇ ਗਲਾਸ ਨੇ ਡਿਸਪੋਜ਼ਲ, ਫਿਰ ਮੈਂ ਆਪਦਾ ਗਲਾਸ ਕੱਢ ਲਿਆ ਡਿਸਪੋਜ਼ਲ ਦੇ ਵਿੱਚ, ਉਹ ਨਜ਼ਾਰਾ ਜਿਹਾ ਨਹੀਂ ਆਉਂਦਾ ਚਾਹ ਪੀਣ ਦਾ। ਆਹ ਲਓ, ਉਰੇ ਫੇਰ ਵਧੀਆ ਖੇਤੀ ਆ ਗਈ। ਆਹ ਦੇਖੋ, ਇਹ ਕਣਕ ਆ ਗਈ, ਹੁਣ ਮੈਂ ਦੇਖੀ ਆ ਕੋਲ ਜਾ ਕੇ।
ਆ ਲੋ, ਆ ਵੀ ਖੇਤ ਤਕਰੀਬਨ ਪੱਧਰ ਵਾਂਗੂ ਹੀ ਆ, ਥੋੜਾ ਉੱਚਾ ਨੀਵਾਂ। ਆ ਲੋ, ਇੱਥੇ ਵੀ ਫਸਲ ਬੀਜੀ ਹੋਈ ਆ। ਆ ਲੋ ਪਿਆਰਿਓ, ਚਾਰ ਵੱਜ ਗਏ ਪੂਰੇ, ਆਪਾਂ ਪਹੁੰਚ ਗਏ ਸਾਂਬਰ। ਹੁਣ ਤਕਰੀਬਨ ਆਪਾਂ ਘੰਟੇ ਦੇ ਵਿੱਚ ਸਤਾਰਾਂ ਅਠਾਰਾਂ ਕਿਲੋਮੀਟਰ ਕੱਢ ਲਿਆ। ਉੱਥੋਂ ਜਿੱਥੇ ਚਾਹ ਪੀਤੀ, ਉੱਥੋਂ ਅਠਾਰਾਂ ਕਿਲੋਮੀਟਰ ਸੀ ਸਾਂਬਰ, ਉੱਥੋਂ ਤਿੰਨ ਦਸ ਤੇ ਤੁਰੇ ਸੀ, ਹੁਣ ਪੂਰੇ ਚਾਰ ਵੱਜ ਗਏ।
पास टोटल देखो, आपके पास एक तो मेरी बात सुनो, आपके पास देखो पांच पीस एक होंगे, पांच एक होंगे, पंद्रह पीस टोटल होंगे।
ਆ ਲੋ ਪਿਆਰਿਓ, ਇਹ ਆ ਮਸ਼ੀਨ ਦਾ ਤੇਲ, ਇਹ ਆਪਾਂ ਨੂੰ ਬਾਈ ਨੇ ਦੱਸਿਆ ਹੁਣ ਗਗਨਦੀਪ ਨੇ।
बहत्तर लिखे हुए कितने हैं?
ਇਹ ਚੈਨ ਸਾਫ਼ ਕਰਕੇ ਇਹ ਲਾਉਣਾਗਾ, ਇਹਦੇ ਨਾਲ ਚੈਨ ਪੂਰੀ ਸਾਫ਼ ਰਹਿੰਦੀ ਆ। ਚਲੋ ਵਧੀਆ ਹੋਇਆ ਆਪਾਂ ਨੂੰ ਟਾਈਮ ਤੇ ਦੱਸਤਾ ਬਾਈ ਨੇ, ਆਹ ਸ਼ਹਿਰ ਤੋਂ ਮਿਲ ਗਿਆ। ਕਿੰਨੇ ਦਾ ਜੀ ਇਹ? ਵੀਹ ਰੁਪਏ ਦਾ। ਇਹ ਸ਼ਹਿਰ ਆ ਸਾਂਬਰ। ਆਪਾਂ ਦੁਪਹਿਰ ਦੇ ਸਾਂਬਰ ਸਾਂਬਰ ਕਰੀ ਜਾਂਦੇ ਆ, ਸਾਂਬਰ ਸਾਂਬਰ। ਕਦੇ ਪੰਤਾਲੀ ਸੀਗਾ ਇਹ, ਫਿਰ ਪੈਂਤੀ ਆ ਗਿਆ, ਫਿਰ ਅਠਾਰਾਂ ਆ ਗਿਆ, ਫਿਰ ਬਾਰਾਂ ਆ ਗਿਆ, ਹੁਣ ਪਹੁੰਚੇ ਆ ਸਾਂਬਰ। ਵਧੀਆ ਬਾਜ਼ਾਰ ਆ, ਮਤਲਬ ਚੀਜ਼ਾਂ ਮਿਲਣ ਵਾਲੀਆਂ ਹੈਗੀਆਂ ਨੇ, ਲੋੜ ਦੀਆਂ ਚੀਜ਼ਾਂ ਤਾਂ ਹੈਗੀਆਂ ਨੇ ਐਮਰਜੈਂਸੀ ਲਈ। ਆਹ ਮਠਿਆਈ ਦੀਆਂ ਦੁਕਾਨਾਂ ਦੇਖੋ, ਕਿੰਨੀਆਂ ਤਰ੍ਹਾਂ ਦੀਆਂ ਮਠਿਆਈਆਂ ਪਈਆਂ। ਇਹ ਅਲੱਗ ਜਿਹੀਆਂ ਚੀਜ਼ਾਂ ਕੁਛ, ਸੇਵੀਆਂ ਸੇਵੀਆਂ ਨੇ, ਸੇਵੀਆਂ ਨੇ ਖੁੱਲੀਆਂ। ਇਹ ਵੀ ਚਾਹੇ ਲੈ ਲੈਂਦੇ ਯਾਰ ਬਣਾਉਣ ਨੂੰ, ਹਨਾ। ਦੇਖਦੇ ਆ ਲੈ ਕੇ। ठीक है। ये कैसे है, क्या हिसाब है पीस का? दस रुपए का। अच्छा, इसके बीच में मीठा होता है, बस दूध में डालो खा लो। मुझे दो पीस दे दो फिर। ਆ ਲੋ ਪਿਆਰੇ, ਇਹ ਚ ਫਿੱਕੀਆਂ ਵੀ ਹੈਗੀਆਂ ਨੇ ਤੇ ਮਿੱਠੀਆਂ ਵੀ ਹੈਗੀਆਂ। ਤਿੰਨ ਪੀਸ ਲੈ ਲਏ ਆਪਾਂ। ਸਵੇਰੇ ਆਪਾਂ ਸਾਝਰੇ ਦੁੱਧ ਲੈ ਕੇ ਦੁੱਧ 'ਚ ਸਿੱਟ ਕੇ ਖਾ ਕੇ ਨਿਕਲ ਜਾਣਾ। ਆ ਲਓ ਜੀ, ਲੈ। ਆ ਲਓ ਪਿਆਰਿਓ, ਇੱਥੋਂ ਹੁਣ ਚੌਦਾਂ ਕਿਲੋਮੀਟਰ ਕਹਿੰਦੇ ਰਹਿ ਗਿਆ ਨਰੈਣਾ। ਇਹ ਬਾਜ਼ਾਰ ਚੋਂ ਵਧੀਆ ਬਾਜ਼ਾਰ ਸੀ ਖਾਸਾ। ਉਹ ਸੇਵੀਆਂ ਆਪਾਂ ਤਾਂ ਲੈ ਲਈਆਂ, ਆਹ ਟੰਗ ਲੀਆਂ ਵੀ ਜੇ ਜਲਦੀ ਆਪਾਂ ਫਿਰ ਰੋਟੀ ਦੇ ਚੱਕਰ 'ਚ ਲੇਟ ਹੋ ਜਾਂਦੇ ਆ। ਆ ਉਹੀ ਲਾਈਨ ਆਪਾਂ ਨੂੰ ਫੇਰ ਆ ਗਈ ਘੁੰਮ ਕੇ। ਆਹ ਦੇਖੋ ਜਿਹੜੀ ਆਪਾਂ ਕ੍ਰਾਸ ਕਰੀ ਆ, ਉਹ ਪਰਿਓਂ ਕ੍ਰਾਸ ਕਰੀ ਆ। ਆਹ ਖੜਾ ਇੱਕ ਪਤਾ ਨਹੀਂ ਕੀ ਆ, ਇੰਜਣ ਜਿਹਾ ਛੋਟਾ ਜਿਹਾ, ਇੰਜਣ ਵੀ ਨਹੀਂ ਹੈਗਾ, ਹੋਰ ਹੀ ਕੁਛ ਆ, ਉਹਦਾ ਬੰਦ ਪਈ ਆ ਇਹ। ਤੇਰਾਂ ਕਿਲੋਮੀਟਰ ਰਹਿ ਗਿਆ ਪਿਆਰਿਓ ਨਰੈਣਾ। ਐ ਆ ਗਿਆ ਇੱਥੇ ਸਾਰਾ ਖਾਲੀ ਪਿਆ, ਖਾਲੀ ਖਾਲੀ। ਆ ਲੋ, ਆ ਲੋ ਪਿਆਰਿਓ, ਆ ਫੇਰ ਪਾਣੀ ਇਕੱਠਾ ਆਇਆ ਪਿਆ, ਜਿਵੇਂ ਪਹਿਲਾਂ ਮਿਲਿਆ ਸੀ, ਇੱਧਰ ਵੀ ਇਕੱਠਾ ਹੋਇਆ ਪਿਆ। ਆ ਲੋ, ਇਹ ਬਹੁਤ ਵੱਡੀ ਝੀਲ ਆ ਇਹ। ਇੱਥੇ ਨਾ ਕੁਦਰਤੀ ਵੀ ਥੱਲਿਓਂ ਉਹ ਆ, ਸੇਮ ਆ, ਕਿਤੇ ਕਿਤੇ ਆਪੀ ਪਾਣੀ ਐ ਆਉਂਦਾ ਰਹਿੰਦਾ।
ਆ ਲੋ ਲੱਗੇ ਹੋਏ ਨਾ ਮੈਸੀ ਪੱਧਰਾ ਕਰਨ। ਆ ਕਾਲੇ ਕਰਾਗ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਕਲਗੀਆਂ ਵਾਲੇ ਪਿਤਾ ਨੂੰ ਭਾਵੇ। ਸਤਿ ਸ੍ਰੀ ਅਕਾਲ। ਓਏ ਆ ਗਿਆ, ਆ ਗਿਆ। ਓਹੋ, ਬੱਲੇ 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 ਫੌਜੋ। ਆਹ ਦੇਖੋ ਪਾਣੀ ਪਾਣੀ, ਕਮਾਲ ਦੀ ਗੱਲ ਆ ਬਈ, ਇੰਨਾ ਪਾਣੀ ਆ। ਨੈਟ ਜੇ ਤੇ ਸੋਹ ਤਾਂ ਹੁੰਦਾ ਸੀ ਨੀਲਾ ਨੀਲਾ ਜਿਹਾ, ਮੈਂ ਵਿੱਚ ਜੀ ਸੜਕ ਜੀ ਨਿਕਲਦੀ ਸੀ, ਉਹੀ ਆ ਇਹ ਫਿਰ। ਕਮਾਲ ਹੋ ਗਈ। ਇਹ ਸਫ਼ਰ 'ਚ ਸਭ ਤੋਂ ਵੱਖਰੀ ਚੀਜ਼ ਆਈ ਆ ਪਿਆਰਿਓ, ਇੱਧਰ ਵੀ ਪਾਣੀ, ਇੱਧਰ ਵੀ ਪਾਣੀ, ਵਿੱਚ ਦੀ ਸੜਕ ਜਾ ਰਹੀ ਆ। ਵਾਹ, ਕਮਾਲ ਹੋ ਗਈ। ਇਹ ਜਿਵੇਂ ਕੰਨਿਆ ਕੁਮਾਰੀ ਨਹੀਂ ਹੈਗਾ ਲਾਸਟ ਪੁਆਇੰਟ, ਉਦੋਂ ਉਹਨਾਂ ਨੇ ਐ ਸੜਕ ਜੀ ਬਣਾਈ ਹੋਈ ਆ। ਬਹੁਤ ਵੱਡਾ ਕੰਮ ਆ ਪਿਆਰਿਓ। ਆ ਲਓ, ਜਿੱਥੇ ਤੱਕ ਨਿਗਾਹ ਜਾਂਦੀ ਆ, ਉਹ ਦੇਖੋ। ਇਹ ਕੁਦਰਤੀ ਸੇਮ ਆ, ਨਾਲੇ ਐ ਨਹੀਂ ਵੀ ਕਿਸੇ ਨੇ ਛੱਡਿਆ ਹੋਇਆ, ਕੁਦਰਤੀ ਆ। ਵਿੱਚ ਦੀ ਸੜਕ ਆ, ਲੈ ਕਮਾਲ ਦੀ ਚੀਜ਼ ਆ। ਇੱਥੇ ਆ ਕੇ ਸਾਰੀ ਥਕਾਨ ਮਿਟ ਗਈ, ਜਮਾਂ ਨਵੀਂ ਜੀ ਚੀਜ਼ ਆ, ਤਰੋ ਤਾਜੇ ਹੋ ਗਏ। ਖੜਿਆ ਮੈਂ ਪੰਦਰਾਂ ਮਿੰਟ, ਵੀਡੀਓ ਵੂਡੀਓ ਬਣਾਈ, ਫੋਟੋਆਂ ਖਿੱਚੀਆਂ, ਸਾਰੀ ਥਕਾਨ ਮਿਟ ਗਈ। ਆਹ ਲਓ ਪਿਆਰਿਓ, ਪਾਣੀ ਵੀ ਪਾਣੀ ਆ ਉਰੇ ਤਾਂ, ਹਰ ਪਾਸੇ ਇੰਨੀ ਸੇਮ ਆ ਗਈ। ਆਹ ਲਓ, ਇੱਧਰ ਨੂੰ ਦੇਖੋ, ਇੱਧਰ ਨੂੰ ਦੇਖੋ, ਹਰ ਪਾਸੇ ਪਾਣੀ ਵੀ ਪਾਣੀ। ਲਓ ਵੀ ਕਰਤਾ ਫੌਜਾਂ ਦਾ ਸਵਾਗਤ ਇਹਨਾਂ ਨੇ। ਦਾਦੂ ਨਗਰੀ ਨਗਰ ਪਾਲਿਕਾ ਨਰੈਣਾ ਆਪਕਾ ਹਾਰਦਿਕ ਸਵਾਗਤ ਕਰਤਾ ਹੈ। ਰੋਡ ਬਹੁਤ ਗੰਦਾ ਪਿਆਰਿਓ ਇਹ। ਆਹ ਲਓ, ਜਿਹੜੇ ਸਫ਼ਰ ਨੂੰ ਅੱਧਾ ਘੰਟਾ ਲੱਗਣਾ ਸੀ, ਸਾਂਬਰ ਤੋਂ ਚੌਦਾਂ ਕਿਲੋਮੀਟਰ ਸੀ, ਉਹਨੂੰ ਇਹ ਘੰਟਾ ਹੋ ਗਿਆ। ਹਲੇ ਹਲੇ ਵੀ ਤਿੰਨ ਚਾਰ ਕਿਲੋਮੀਟਰ ਪਿਆ। ਹਲੋ ਪਿਆਰਿਓ, ਆਹ ਪੁਲ ਤੇ ਚੜ੍ਹ ਕੇ ਉਹ ਥੱਲਿਓਂ ਆਏ ਆ, ਉਹ ਜਿਹੜੀ ਗੰਦੀ ਜਿਹੀ ਸੜਕ ਸੀ। ਇਧਰੋਂ ਆਹ ਰੇਲ ਦੀ ਪਟੜੀ ਆਉਂਦੀ ਆ, ਖੜੀ ਆ ਮਾਲ ਗੱਡੀ। ਇੱਥੋਂ ਦਿਖਦਾ ਪੂਰਾ ਦੂਰ ਤੱਕ, ਉਹ ਪਰੇ ਪਹਾੜ ਨੇ। ਪਿਆਰਿਓ, ਆਹ ਅੰਦਰ ਦੀ ਪਾਤਾ ਬਾਈ ਹੁਣੀਆਂ ਨੇ, ਮੈਂ ਪਹਿਲਾਂ ਪਰੇ ਦੀ ਜਾਣ ਲੱਗਿਆ ਸੀ ਘੁੰਮ ਕੇ। ਨਰੈਣਾ ਆਹ ਦੇਖੋ, ਇੱਥੇ ਇਦਾਂ ਦੇ ਇਤਿਹਾਸ, ਪਤਾ ਨਹੀਂ ਇਤਿਹਾਸਕ ਹੀ ਲੱਗਦੇ ਆ ਮੈਨੂੰ ਤਾਂ, ਬਹੁਤ ਨੇ। ਆਹ ਦੇਖੋ, ਕੋਈ ਤਾਂ ਹੋਣਾ ਇਹ। ਅੱਛਾ, ਮੋਕਸ਼ ਧਾਮ, ਹਾਂ ਠੀਕ ਆ। ਆ ਝੀਲਾਂ ਤਾਂ ਇੱਥੇ ਬਹੁਤ ਨੇ, ਬਹੁਤ ਘੈਂਟ, ਮਤਲਬ ਪੁਰਾਤਨ ਜਿਹਾ ਕਸਬਾ ਹੈਗਾ ਐ। ਹਾਂ, मैं धार्मिक सफर कर रहा हूँ, धार्मिक, जो भी धार्मिक आ रहे हैं स्थान, वो ਯਾਤਰਾ। ਉਹ ਪਿਆਰਿਓ, ਹੁਣ ਇਹਦਾ ਇਤਿਹਾਸ ਤਾਂ ਆਪਾਂ ਨੂੰ ਪਤਾ ਨਹੀਂ, ਪਰ ਪੁੱਛ ਲਾਂਗੇ ਅੱਗੇ ਕਿਸੇ ਤੋਂ। ਆਹ ਲਓ, ਬਹੁਤ ਵੱਡੀ ਝੀਲ ਆ, ਵਿੱਚ ਜਗ੍ਹਾ ਵੀ ਬਣੀਆਂ ਹੋਈਆਂ ਨੇ। ਉਹ ਦੇਖੋ ਤਰਸ਼ੂਲ ਲਾਇਆ ਹੋਇਆ। ਆਹ ਲਓ, ਆਹ ਲਓ, ਪਹਿਲਾਂ ਆਪਾਂ ਵਿੱਚ ਵੜ ਗਏ ਸੀ, ਵਿੱਚ ਵਿੱਚ ਦੀ ਉਹ ਬੜਾ ਪੁਰਾਣਾ ਜਿਹਾ ਸ਼ਹਿਰ ਸੀ, ਹੁਣ ਬਾਹਰ ਰੋਡ ਤੇ ਆ ਗਏ। ਹੁਣ ਇੱਧਰ ਨੂੰ ਅੱਗੇ ਜਾ ਕੇ ਗੁਰਦੁਆਰਾ ਹੈਗਾ। ਆਹ ਵਿਚਾਲਾ ਜਿਹਾ ਆ ਗਿਆ ਸ਼ਹਿਰ ਦਾ, ਕੰਬਲ ਕੁੰਬਲ ਪਏ ਆ, ਵੀ ਮਠਿਆਈਆਂ ਦੀ ਦੁਕਾਨ। ਤੇ ਪਹਿਲਾਂ ਆਪਾਂ ਇੱਧਰ ਨੂੰ ਮੁੜ ਆਏ ਸੀ, ਇੱਧਰੋਂ ਗਲਤ, ਫਿਰ ਗੂਗਲ ਤੇ ਦੇਖਿਆ ਥੋੜਾ ਜਿਹਾ ਹੋਰ ਪਾਸੇ ਨੂੰ ਗਿਆ। ਹੁਣ ਇੱਧਰ ਨੂੰ ਜਾਣਾ, ਉਹ ਮੋੜ ਜੇ ਤੇ ਨਹੀਂ ਪਤਾ ਲੱਗਦਾ ਵੀ ਕਿੱਧਰ ਨੂੰ ਮੁੜਨਾ। ਆਹ ਲਓ ਪਿਆਰਿਓ, ਕਰੋ ਦਰਸ਼ਨ ਗੁਰੂ ਘਰ ਚਰਨ ਕਮਲ ਸਾਹਿਬ ਪਾਤਸ਼ਾਹੀ ਦਸਵੀਂ। ਬਹੁਤ ਵੱਡਾ ਗੁਰੂ ਘਰ ਆ। ਇਹਦਾ ਧੰਨਵਾਦ ਬਾਈ ਗਗਨ ਦਾ, ਨਹੀਂ ਤਾਂ ਆਪਾਂ ਨੂੰ ਪਤਾ ਹੀ ਨਹੀਂ ਲੱਗਣਾ ਸੀ, ਆਪਾਂ ਤਾਂ ਸਿੱਧਾ ਹੀ ਨਿਕਲ ਜਾਣਾ ਸੀ ਦੂਜੇ ਪਾਸੇ। ਇੱਕ ਦਿਨ ਤਾਂ ਇਹਦੇ ਨਾਲ ਜ਼ਰੂਰ ਵਧਿਆ, ਪਰ ਜਗ੍ਹਾ ਇਤਿਹਾਸਕ ਸਥਾਨ ਦੇਖਿਆ ਗਿਆ gurudwara charan kamal sahib ਪਾਤਸ਼ਾਹੀ ਦਸਵੀਂ। ਆਹ ਦੇਖੋ, ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਪਾਤਸ਼ਾਹੀ ਦਸਵੀਂ ਵੀ ਨਰੈਣਾ ਜੈਪੁਰ। ਐ ਆ ਨਾ ਫਿਰ ਇੱਥੇ ਸੰਗਤ ਸਾਰੀ ਇੱਧਰਲੀ ਆ, ਤਾਂ ਹਿੰਦੀ 'ਚ ਲਿਖਿਆ। ਆਹ ਲਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਲਓ ਸੰਗਤੋ, ਬਾਬਾ ਜੀ ਮਿਲ ਗਏ ਆਪਾਂ ਨੂੰ ਇੱਥੇ, ਚੜ੍ਹਦੀ ਕਲਾ ਵਾਲੇ ਨੇ ਬਾਬਾ ਜੀ ਪੂਰੇ। ਕਹਿੰਦੇ ਸਿੰਘੋ ਪ੍ਰਸਾਦਾ ਵਗੈਰਾ ਚਾਹ ਪਾਣੀ ਛਕੋ ਤੇ ਫਿਰ ਤੁਹਾਨੂੰ ਕਮਰਾ ਵਗੈਰਾ ਦਿੰਦੇ ਆ। ਸਿੰਘ ਸੇਵਾ ਤੇ ਗਏ ਹੋਏ ਨੇ। ਆਹ ਲੰਗਰ ਹਾਲ ਆ, ਆਹ ਲਓ, ਤੇ ਉਹ ਉਧਰ ਗੁਰੂ ਘਰ ਆਪਣਾ, ਉਹ ਇਤਿਹਾਸ ਲੱਗਿਆ। ਬਾਕੀ ਤੁਹਾਨੂੰ ਸਾਰਾ ਸਵੇਰੇ ਦਿਖਾਵਾਂਗੇ, ਹੁਣ ਵੀਡੀਓ ਲੰਬੀ ਹੋ ਜਾਣੀ ਆ। ਇਹ ਸਾਰਾ ਡਿਟੇਲ ਨਾਲ ਬਹੁਤ ਵੱਡਾ ਗੁਰੂ ਘਰ ਆ ਇਹ, ਇਤਿਹਾਸ ਬਹੁਤ ਮਤਲਬ ਇਹਦੇ ਨਾਲ ਵਧੀਆ ਜੁੜਿਆ ਹੋਇਆ। ਆਪਣੀ ਸੰਗਤ ਨੂੰ ਪਤਾ ਨਹੀਂ, ਕਿਉਂਕਿ ਸੰਗਤ ਸਿੱਧਾ ਦੂਜੇ ਰੋਡ ਤੋਂ ਨਿਕਲ ਜਾਂਦੀ ਆ। ਜ਼ਿਆਦਾਤਰ ਤਾਂ ਸੰਗਤ ਜਾਂਦੀ ਆ ਜੈ ਉੱਧਰ ਦੀ ਜੈਪੁਰ, ਆਹ ਗਵਾਲੀਅਰ ਕੰਨੀ ਦੀ, ਇੱਧਰ ਦੀ ਘੱਟ ਆਉਂਦੀ ਆ। ਤਾਂ ਹਲੋ ਪਿਆਰਿਓ, ਆਹ ਆਪਾਂ ਨੂੰ ਕਮਰਾ ਦੇਤਾ ਬਾਬਾ ਜੀਆਂ ਨੇ। ਆਹ ਲਓ,
ਆਹ ਕਮਰਾ। ਚਲੋ ਪਿਆਰਿਓ, ਹੁਣ ਮਿਲਾਂਗੇ ਸਵੇਰੇ, ਦਰਸ਼ਨ ਕਰਾਵਾਂਗੇ ਗੁਰੂ ਘਰ ਦੇ, ਇਤਿਹਾਸ ਦੱਸਾਂਗੇ ਸਾਰਾ, ਮਤਲਬ ਬਹੁਤ ਵੱਡਾ ਗੁਰੂ ਘਰ ਆ, ਸਾਰਾ ਕੁਝ ਦਿਖਾਵਾਂਗੇ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।